ਦੀ ਆਵਾਜ਼ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਫੇਰ ਪਿੰਡ ਕੁਰਸੈਦਪੁਰ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਪਿਛਲੇ ਦਿਨੀ ਅਸੀਂ ਇੱਕ ਵੀਡੀਓ ਜਨਤਕ ਕੀਤੀ ਸੀ, ਕਿਉਂਕਿ ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਰਾਤ ਨੂੰ ਜਿੰਦੇ ਵੱਢ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਸਰੂਪ ਲੈ ਗਏ ਸਨ। ਇਹ ਮਾਮਲਾ ਕਾਫੀ ਤੂਲ ਫੜ ਗਿਆ ਸੀ ਤੇ ਇਹ ਮਾਮਲਾ ਸਾਡੀ ਵੀਡੀਓ ਨੂੰ ਦੇਖ ਕੇ ਕਈ ਵੱਖ-ਵੱਖ ਸਿੱਖ ਜਥੇਬੰਦੀਆਂ ਨੇ ਗੰਭੀਰ ਨੋਟਿਸ ਲਿਆ। ਉਹ ਅੱਜ ਉਹ ਸਿੱਖ ਜਥੇਬੰਦੀਆਂ ਅੱਜ ਪਿੰਡ ਕੁਰਸੈਦਪੁਰਾ ਵਿਖੇ ਵਿਸ਼ੇਸ਼ ਤੌਰ ਤੇ ਪਹੁੰਚੀਆਂ ਹੋਈਆਂ ਤੇ ਦੋਨੇ ਤਰ੍ਹਾਂ ਦਾ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਆਓ ਆਪਾਂ ਦੇਖਦੇ ਹਾਂ ਕਿ ਜਿਹੜੀਆਂ ਸਿੱਖ ਜਥੇਬੰਦੀਆਂ, ਜਿਸ ਵਿੱਚ ਸਤਿਕਾਰ ਕਮੇਟੀ ਦਾ ਅਹਿਮ ਰੋਲ ਆ, ਤੇ ਇਹ ਦੋਨਾਂ ਤਰ੍ਹਾਂ ਦਾ ਆਪਸੀ ਸਮਝੌਤਾ ਵਿੱਚ ਕਾਮਯਾਬ ਹੁੰਦੀਆਂ ਤੇ ਜਿਹੜੇ ਅ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਾਰ ਸਰੂਪ ਲੈ ਕੇ ਗਏ ਸੀ ਤੇ ਇਸ ਗੁਰਦੁਆਰਾ ਸਾਹਿਬ ਵਿਖੇ, ਕਿਉਂਕਿ ਮੈਂ ਤੁਹਾਨੂੰ ਦੁਬਾਰਾ ਫੇਰ ਦੱਸ ਦਿਆਂ ਵੀ ਇੱਕ ਗੁਰਦੁਆਰਾ ਸਾਹਿਬ ਤੋਂ ਦੂਸਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਚਾਰ ਸਰੂਪ ਲੈ ਗਏ ਸੀ ਤੇ ਉਹ ਹੁਣ ਸਰੂਪ ਵਾਪਸ ਕਰਾਉਣ ਦੇ ਵਿੱਚ ਕੀ ਜਥੇਬੰਦੀਆਂ ਕਾਮਯਾਬ ਹੁੰਦੀਆਂ, ਕੀ ਦੋਨੇ ਤਰ੍ਹਾਂ ਆਪਸ ਵਿੱਚ ਸਹਿਮਤ ਹੁੰਦੀਆਂ। ਆਓ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਵੱਖ-ਵੱਖ ਦ੍ਰਿਸ਼।
ਮੈਂਬਰ ਤੇ ਜਾਂ ਜਿਹੜੇ ਸੰਗਤ ਪਿੰਡ ਦੀ ਮੋਹਤਬਰ ਬੰਦੇ ਉਹ ਕਰ ਲੈਣਗੇ।
ਮਤਲਬ ਹੁਣ ਕਰ ਲਓ ਨਾ, ਬੈਠੇ ਆਪਾਂ, ਉਰੇ ਆਓ
ਅੱਗੇ ਆ ਜਾਓ ਜਿਹਨਾਂ ਨੇ ਗੱਲਬਾਤ।
ਇਹ ਨਾ ਬਾਬਾ ਜੀ, ਤੁਸੀਂ ਗੱਲ ਕਰੋ, ਫਿਰ ਮੈਂ ਦੱਸ
ਮੈਂ ਲੁਧਿਆਣੇ ਤੋਂ ਰਜਿੰਦਰ ਸਿੰਘ ਜੀ, ਤੇ ਅੱਠ ਨੌ ਦਿਨ ਤੋਂ ਮੈਂ ਬਾਹਰ ਸੀਗਾ ਤੇ ਅੱਜ ਪਹੁੰਚੇ ਇੱਥੇ, ਤੇ ਇੱਥੇ ਵਿਸ਼ੇ ਦਾ ਪਤਾ ਲੱਗਿਆ ਵੀ ਤੇ ਬਾਕੀ ਜਿਹੜੀ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਗੁਰਦੁਆਰਾ ਸਾਹਿਬ ਦੇ ਇਕੱਠਾ ਕਰਨ ਲਈ ਇੱਥੇ ਬੜੀ ਸਾਰੀ ਸੰਗਤਾਂ ਨੇ ਕੀਤਾ ਵੀ ਆਪਾਂ ਗੁਰਦੁਆਰਾ ਸਾਹਿਬ ਇਕੱਠਾ ਕਰ ਦਈਏ ਵੀ ਸੰਗਤਾਂ ਸੇਵਾ ਕਰਿਆ ਕਰਨ। ਤੇ ਦੋ ਤੋਂ ਪਹਿਲੇ ਇੱਥੇ ਇਸ ਟਾਈਮ ਮੌਕੇ ਤੇ ਤਿੰਨ ਗੁਰੂ ਘਰ ਇੱਥੇ ਗੁਰਦੁਆਰਾ ਸਾਹਿਬ ਹੈਗੇ, ਇੱਕ ਸਰੂਪ ਕਿਸੇ ਦੇ ਘਰ ਹੈ, ਇੱਕ ਸਰੂਪ ਕਿਸੇ ਦੇ ਘਰ ਹੈ ਤੇ ਤਿੰਨ ਗੁਰਦੁਆਰਾ ਸਾਹਿਬ ਹੈਗੇ ਨੇ।
ਪਹਿਲਾਂ ਕਿੰਨੇ ਗੁਰੂ ਘਰ ਨੇ ਜੀ?
ਤੇ ਮੈਂ ਲੁਧਿਆਣੇ ਤੋਂ ਆਉਂਦਾ ਸੀ, ਜਦੋਂ ਵੇਖਦਾ ਸੀਗਾ।
ਵਿਚਾਲੇ ਆ ਸਿੰਘੋ, ਆਪਾਂ ਜਾਣ ਲੱਗੇ ਨਾ, ਜਿਨ੍ਹਾਂ ਦੇ ਘਰੇ ਸਰੂਪ ਹੈਗਾ ਉਹ ਦਰਸ਼ਨ ਕਰਕੇ ਕਿਸ ਤਰ੍ਹਾਂ ਮਾਮਲਾ ਦਾ।
ਹਾਂ, ਦਰਸ਼ਨ ਕਰਕੇ ਠੀਕ ਹੈ ਜੀ। ਮੈਂ ਇੱਥੇ ਆਉਂਦਾ ਸੀ, ਮੇਰਾ ਕੰਮ ਹੀ ਕੰਬਲ ਵੇਚਣ ਦਾ। ਜਦ ਮੈਂ ਹਰ ਘਰ ਦੇ ਵਿੱਚ ਪਰਿਵਾਰਾਂ ਦੇ ਵਿੱਚ ਮਿਲਦਾ ਸੀਗਾ ਤੇ ਪਰਿਵਾਰਾਂ ਦੇ ਵਿੱਚ ਦੇਖਦਾ ਸੀ ਵੀ ਗੁਰੂ ਗੁਰੂ ਘਰਾਂ ਦੇ ਵਿੱਚ ਨਾ ਸੇਵਾ ਨਹੀਂ ਹੋ ਰਹੀ, ਨਹੀਂ ਹੋ ਰਹੀ ਸੀ। ਮੈਨੂੰ ਆਪਣੇ ਆਪ ਨੂੰ ਲੱਗਿਆ ਮੈਂ ਵੀ ਗੁਰਸਿੱਖ ਹਾਂ, ਵੀ ਲੁਧਿਆਣੇ ਤੋਂ ਆਉਂਦੇ ਇੱਥੇ ਸੇਵਾ ਲਈ ਗੁਰੂ ਘਰ।
ਆ ਜਾਓ, ਬੈਠ ਜਾਓ।
ਨਹੀਂ ਹੋ ਰਹੀ।
ਵੀ ਸੇਵਾ ਦੇ ਕਹਿਣ ਦਾ ਮਤਲਬ ਸੰਗਤ ਹਾਂ ਵੀ ਤੇ- ਤੇ- ਤਿੰਨ ਤਿੰਨੇ ਗੁਰੂ ਘਰ ਨੇ ਇੱਥੇ, ਦੋ ਗੁਰੂ ਘਰਾਂ 'ਚ ਮੈਂ ਤਕਰੀਬਨ ਗਿਆ ਜੀ, ਮੈਂ ਪਿੰਡ ਦੇ ਗੁਰਦੁਆਰਾ ਸਾਹਿਬ ਨਹੀਂ ਗਿਆ ਇੱਥੇ ਦੋ ਗੁਰੂ ਘਰਾਂ 'ਚ।
ਗੁਰੂ ਘਰਾਂ ਦੇ ਵਿੱਚ ਗਿਆ ਵੀ ਹਾਂ, ਜਾਣੀ ਦੋਨਾਂ 'ਚ ਹੀ ਸੇਵਾ ਨਹੀਂ ਹੋ ਰਹੀ।
ਆ, ਨਹੀਂ ਹੋ ਰਹੀ ਸੀ ਬਿਲਕੁਲ, ਸਹੀ ਤਰੀਕੇ ਨਾਲ ਨਹੀਂ ਹੋ ਰਹੀ ਸੀ।
ਦੋਨਾਂ 'ਚ ਹੀ ਨਹੀਂ ਨਾ ਹੋ ਰਹੀ।
ਦੇਖੋ, ਜੋ ਗੱਲ ਸੱਚ ਹੈ ਸੱਚ ਦੱਸੀ ਜਾਏ।
ਦੋਨਾਂ 'ਚ ਕੋਈ ਸੇਵਾ
ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੋਇਆ ਜੀ, ਮੈਂ ਸਾਰੀ ਕਮੇਟੀ ਨੂੰ, ਪਿੰਡ ਦੇ ਬੰਦਿਆਂ ਨੂੰ ਕਿਹਾ, ਮੈਂ ਕਿਹਾ ਤੁਸੀਂ ਇੱਕ ਨੌਜਵਾਨ ਮੁੰਡੇ ਇਕੱਠੇ ਹੋ, ਪਿੰਡ ਦੇ ਵਿੱਚ ਆਪਣੀ ਕਮੇਟੀ ਬਣਾਓ, ਸਾਰੇ ਰਲ ਮਿਲ ਕੇ ਆਪਾਂ ਕਮੇਟੀ ਬਣਾਓ ਕੇ ਤੇ ਗੁਰੂ ਘਰ ਇਕੱਠਾ ਕਰ ਦਿੱਤਾ ਜਾਵੇ। ਤੇ ਬਾਬਾ ਮਹਿੰਦਰ ਸਿੰਘ ਜੀ, ਉਹਨਾਂ ਨਾਲ ਮੇਰੀ ਸ਼ੁਰੂ ਪੰਜ ਸਾਲ ਤੋਂ ਮੈਂ ਉਹਨਾਂ ਨਾਲ ਬੈਠਦਾ। ਉਹਨਾਂ ਨੂੰ ਵੀ ਮੈਂ ਕਿਹਾ ਬਾਬਾ ਜੀ ਤੁਸੀਂ ਹੁਣ ਬਜ਼ੁਰਗ ਹੋ ਗਏ ਹੋ, ਬੜਾ ਟਾਈਮ ਹੋ ਗਿਆ ਤੇ ਆਪਾਂ ਸੇਵਾ।
ਬਾਬਾ ਮਹਿੰਦਰ ਸਿੰਘ ਜੀ ਉਹ ਨੇ ਜਿਹੜੇ ਉਧਰ ਸੇਵਾ ਕਰਦੇ ਨੇ?
ਹਾਂਜੀ ਹਾਂਜੀ, ਉਹਨਾਂ ਨਾਲ ਮੈਂ ਬਹੁਤ ਮੇਰੇ ਪੰਜ ਸਾਲ ਤੋਂ ਵਧੀਆ ਬੈਠਣ ਉੱਠਣ ਉਹਨਾਂ ਨਾਲ ਹੈ ਤੇ ਮੈਂ ਉਹਨਾਂ ਨੂੰ ਬੈਠਣ ਕਹਿਣਾ ਬਾਬਾ ਜੀ ਹੁਣ ਤੁਸੀਂ ਬੱਚਿਆਂ ਨੂੰ ਸੇਵਾ ਦਿਓ। ਬੜਾ ਉਹਨਾਂ ਨੂੰ ਦੋ ਮਹੀਨੇ ਤਿੰਨ ਮਹੀਨੇ ਪ੍ਰੇਰਿਤ ਕੀਤਾ ਜੀ। ਉਹਨਾਂ ਨੇ ਆਪਾਂ ਕਿਹਾ ਜੀ ਆਪਾਂ ਚਲੋ ਜਿਵੇਂ ਤੁਸੀਂ ਕਹਿੰਦੇ ਹੋ ਕਰ ਲੈਂਦੇ।
ਹੁਣ ਤੁਹਾਡਾ ਪਿੰਡ ਇਹੀ ਆ, ਰਹਿੰਦੇ ਤੁਸੀਂ ਲੁਧਿਆਣੇ?
ਮੈਂ ਲੁਧਿਆਣੇ ਰਹਿੰਦਾ, ਮੈਂ ਤੇ ਕੰਬਲ ਵੇਚਣ ਆਉਣਾ ਜੀ। ਮੈਂ ਕੰਬਲ
ਇਹਨਾਂ ਪਲਾਟ ਵੀ ਇੱਥੇ ਲਿਆ ਜੀ,
ਹੈ ਹੀ ਆਊਟਰ ਸਾਈਡ ਆ।
ਵੇਚਣ ਇੱਥੇ ਆਉਣਾ, ਮੇਰਾ ਮਕਾਨ ਪਲਾਟ ਇੱਥੇ ਲਿਆ ਹੋਇਆ ਹੈ, ਪਲਾਟ ਲਿਆ ਹੋਇਆ, ਮੈਂ ਰਹਿੰਦਾ ਲੁਧਿਆਣੇ ਜੀ।
ਇੱਥੇ ਪਲਾਟ ਲਿਆ ਜੀ
ਸਿਰਫ ਮੈਂ ਤਾਂ ਇੱਥੇ ਕਹਿਣ ਦਾ ਜੀ ਵੀ ਇਹਨਾਂ ਸਾਰੇ ਪਰਿਵਾਰਾਂ 'ਚ ਵਿਚਰਦਾ ਸੀ, ਸਾਰੇ ਪਰਿਵਾਰ ਸਿੱਖਾਂ 'ਚ ਵਿਚਰਦਾ ਸੀਗਾ।
ਹੂੰ
ਤੇ ਬਾਬਾ ਜੀ ਨਾਲ ਮੈਂ ਗੱਲ ਕੀਤੀ ਤੇ ਫਿਰ ਅੱਜ ਤੋਂ ਦੋ ਮਹੀਨੇ ਪਹਿਲਾਂ ਸਾਰੀ ਸੰਗਤ ਪਿੰਡ ਦੀ ਇਕੱਠੀ ਹੋ ਕੇ ਗੁਰਦੁਆਰਾ ਸਾਹਿਬ ਕਮੇਟੀ ਬਣਾਈ, ਭਾਦੋ ਦੀ ਸੰਗਰਾਂਦ ਨੂੰ ਕਮੇਟੀ ਬਣਾਈ ਗਈ।
ਭਾਦੋ ਦੀ ਸੰਗਰਾਂਦ।
ਬਾਬਾ ਮਹਿੰਦਰ ਸਿੰਘ ਜੀ ਵੀ ਵਿੱਚ ਬੈਠੇ ਨੇ। ਉਹਨਾਂ ਨੂੰ ਸਪਸ਼ਟ ਪੁੱਛਿਆ ਗਿਆ ਬਾਬਾ ਜੀ ਤੁਸੀਂ ਨਹੀਂ ਸੇਵਾ ਕਰਨਾ ਚਾਹੁੰਦੇ ਤਾਂ ਹਾਲੇ ਕਰ ਲਓ, ਕੱਲ੍ਹ ਨੂੰ ਕਿਸੇ ਗੱਲ ਦਾ ਕੋਈ ਚੱਕਰ ਨਾ ਹੋਵੇ ਵੀ ਤੁਸੀਂ ਇੰਨੇ ਸਾਲ ਸੇਵਾ ਕੀਤੀ ਕਿ ਮੁੜ ਕੇ ਤੁਸੀਂ ਕਹੋਗੇ ਵੀ ਮੈਨੂੰ ਸੇਵਾ ਨਹੀਂ ਦਿੰਦੇ। ਕਹਿੰਦੇ ਕੋਈ ਦਿੱਕਤ ਨਹੀਂ। ਮੈਂ ਆਪਣੇ ਹੱਥੀਂ ਚਾਬੀਆਂ ਬਾਬਾ ਜੀ ਨੂੰ ਫੜਾਈਆਂ, ਮੈਂ ਬਾਬਾ ਜੀ ਦੇਖੋ ਤੁਸੀਂ ਸੇਵਾ ਕਰਨੀ ਚਾਹੁੰਦੇ ਤੁਸੀਂ ਕਰ ਲਓ। ਉਹ ਕਹਿੰਦੇ ਨਹੀਂ ਜੀ ਸੰਗਤ ਕਰੇ। ਆਹ ਗੱਲ ਬਾਬਾ ਜੀ ਨੇ ਕਹੀ ਸੰਗਤ ਕਰੇ। ਮੈਂ ਸੀਗਾ, ਮੇਰੇ ਨਾਲ ਸੋਨੂੰ ਵੀ ਬੈਠਾ, ਅਮਰਜੀਤ, ਤਿੰਨ ਜਣਿਆਂ ਨੇ ਉਹਨਾਂ ਨੂੰ ਚਾਬੀ ਨਹੀਂ, ਉਹ ਕਹਿੰਦੇ ਕਰ ਲਵੇ। ਹੁਣ ਉਸ ਤੋਂ ਬਾਅਦ ਦੇਖੋ ਜੀ ਦੋ ਮਹੀਨਾ ਡੇਢ ਮਹੀਨਾ ਦੋ ਮਹੀਨੇ ਸੇਵਾ ਵੀ ਹੁੰਦੀ ਰਹੀ ਹੈ ਇੱਥੇ। ਆਹ ਹੁਣ ਜਿਸ ਦਿਨ ਦਾ ਆਹ ਕੋਈ ਜੋ ਬਣਿਆ ਹੈ ਉਹਦੇ ਵਿੱਚ ਇਸ ਟਾਈਮ ਮੈਂ ਮੌਕੇ ਤੇ ਨਹੀਂ ਸੀ, ਮੈਂ ਅੱਜ ਇੱਥੇ ਪਹੁੰਚਿਆ। ਬਾਕੀ ਸੰਗਤ
ਨਹੀਂ, ਜੋ ਉੱਥੋਂ ਸਰੂਪ ਲੈ ਕੇ ਆਉਂਦੇ ਆ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸੱਚੇ ਪਾਤਸ਼ਾਹ ਜੀ, ਉਹ ਕੌਣ ਕੌਣ ਲੈ ਕੇ ਆਏ ਸੀ ਸਾਨੂੰ ਉਹਨਾਂ ਦਾ ਕੌਣ?
ਹਾਂਜੀ, ਉਹ ਸੁਣੋ, ਉਹ ਸ- ਸੰਗਤ ਸਾਰੀ ਸੀਗੀ ਜੀ। ਸੁਣੋ,
ਸੰਗਤ
ਸਾਰੀ ਸੰਗਤ।
ਹਾਂਜੀ, ਸੁਣੋ, ਬੇਨਤੀ ਸੁਣੋ ਮੇਰੀ,
ਸਰ ਸੰਗਤ
ਕੀ ਇੱਕ ਮਿੰਟ ਬਾਬਾ, ਅਜੇ ਮੇਰੀ ਗੱਲ ਨਹੀਂ ਪੂਰੀ ਹੋਈ।
ਸੁਣੀ- ਮੈਂ ਤੁਹਾਨੂੰ ਸਾਰੀ। ਹਾਂਜੀ
ਹਾਂਜੀ ਹਾਂਜੀ
ਕੀ ਉਹ ਪਾਵਨ ਸਰੂਪ ਇੱਥੇ ਇਸੇ ਗੁਰੂ ਘਰ 'ਚ ਲੈ ਕੇ ਆਉਂਦੇ?
ਹਾਂਜੀ ਇਸ ਗੁਰੂ ਘਰ
ਹਾਂਜੀ, ਇਸੇ ਗੁਰੂ।
ਤੇ ਇਸ ਪਾਵਨ ਸਰੂਪ ਪਾਤਸ਼ਾਹੀ ਦੇ ਲੈ ਕੇ ਆਉਣ ਲਈ ਉਹਨਾਂ ਨੂੰ ਭਰੋਸੇ 'ਚ ਲੈ ਕੇ ਉਹਨਾਂ ਦੀ ਪੂਰਨ ਸਹਿਮਤੀ ਹੋ ਗਈ ਸੀ? ਕੋਈ ਰਿਟਰਨ ਵਰਕ ਹੋਇਆ, ਲਿਖਤ ਹੋਇਆ?
ਨਹੀਂ, ਇੱਥੋਂ ਉੱਥੇ ਲੈ ਕੇ ਗਏ ਸੀ, ਗੁਰਦੁਆਰਾ ਸਾਹਿਬ ਉਹਨੂੰ ਬਣਾਇਆ ਗਿਆ ਸੀ ਇੱਕ।
ਅੱਛਾ, ਗੁਰਦੁਆਰਾ ਹੀ ਉਹਨੂੰ ਬਣਾਇਆ ਗਿਆ ਸੀ।
ਮੈਂ ਤੁਹਾਨੂੰ ਦੱਸਦਾ ਬਾਬਾ ਜੀ, ਇੱਕ ਮਿੰਟ ਸੁਣੋ, ਇੱਕ ਮਿੰਟ।
ਹਾਂ, ਗੁਰਦੁਆਰਾ ਸਾਹਿਬ ਉਹਨੂੰ ਬਣਾਇਆ ਗਿਆ ਸੀ।
ਮੈਂ ਬਾਬਾ ਜੀ, ਇਹ ਨਾ ਮ- ਬ- ਗਿਆਨੀ ਮਹਿੰਦਰ ਸਿੰਘ ਦੀ ਇਹ ਸ਼ਰਤ ਸੀਗੀ ਵੀ ਜਿਵੇਂ ਦੋ ਗੁਰੂ ਘਰ ਆ,
ਹਾਂ,
ਹੂੰ
ਉਹ ਕਹਿੰਦੇ ਵੀ ਸਾਨੂੰ ਅਸੀਂ ਇੱਕ ਕਰ ਲਾਂਗੇ ਵੀ ਤੁਸੀਂ ਇਮਾਰਤ ਜਿਹੜੀ ਆ ਸਾਡੇ ਵਾਲੀ ਰੱਖਣੀ ਆ, ਉਹ
ਉਹਨਾਂ ਨੇ ਹਾਂ
ਉਹ ਰੱਖਣੀ ਆ। ਹਾਂਜੀ।
ਇਮਾਰਤ ਰੱਖਣੀ ਆ।
ਹਾਂ।
ਅਸੀਂ ਸੰਗਤ ਨੂੰ ਕਿਹਾ ਭਾਈ ਗੱਲ ਅੱਗੇ ਆਪਾਂ ਗੁਰੂ ਘਰ ਇੱਕ ਕਰਨਾ, ਕੋਈ ਗੱਲ ਨਹੀਂ, ਇਮਾਰਤ ਆਪਾਂ ਥੋੜੀ ਜਿਹੀ ਉਹ ਵੱਡੀ ਵੀ ਆ
ਜੋ ਵੱਡੀ ਹੋ ਜਾਏਗੀ ਫੇਰ ਇੱਥੇ ਹੋ ਸਕਦਾ।
ਹੂੰ
ਤੇ ਹਵੇਲੀ ਵੀ ਆ ਤੇ ਆਪਾਂ ਉਹ ਰੱਖ ਲੈਂਦੇ ਆ। ਤੇ ਅਸੀਂ ਵੀ ਸਹਿਮਤ ਹੋ ਗਏ, ਸਾਡੀ ਸੰਗਤ ਵੀ ਸਹਿਮਤ ਹੋ ਗਈ। ਅਸੀਂ ਭਾਦੋ ਦੀ ਸੰਗਰਾਂਦ ਤੇ ਅਸੀਂ ਉੱਥੇ ਗੁਰੂ ਸਾਹਿਬ ਇੱਥੋਂ ਸਰੂਪ ਲੈ ਗਏ ਉੱਧਰ।
ਹੂੰ
ਚਲੋ ਅਸੀਂ ਕਮੇਟੀ ਬਣਾਤੀ, ਸੰਗਤ ਨੇ ਬਣਾਤੀ ਕਮੇਟੀ, ਪੰਦਰਾਂ ਸੋਲਾਂ ਮੈਂਬਰ ਇੱਕ ਕਮੇਟੀ ਬਣਾਈ ਅਸੀਂ।
ਪੰਦਰਾਂ ਸੋਲਾਂ ਮੈਂਬਰੀ ਕਮੇਟੀ ਬਣਾਈ ਗਈ ਆ।
ਚਲੋ ਸਾਡਾ ਅਸੀਂ ਗ੍ਰੰਥੀ ਸਿੰਘ ਵੀ ਰੱਖਿਆ, ਸਾਡੇ ਕੁਲਵਿੰਦਰ ਸਿੰਘ ਗ੍ਰੰਥੀ ਸਿੰਘ ਵੀ ਨੇ, ਅਸੀਂ ਉਹ ਰੱਖਿਆ। ਤੇ ਅਸੀਂ ਉਹ ਚਲੋ ਸਾਡੇ ਕੋਲ ਰਿਹਾਇਸ਼ ਵਾਸਤੇ ਜਗ੍ਹਾ ਨਹੀਂ ਹੈਗੀ ਅਜੇ ਗ੍ਰੰਥੀ ਕਰਦੇ ਕੋ, ਜੇ ਆਪਾਂ ਬਾਹਰੋਂ ਰੱਖਾਂਗੇ ਤਾਂ ਸਾਨੂੰ ਰਿਹਾਇਸ਼ ਵੀ ਉਹਨੂੰ ਬਣਾ ਕੇ ਦੇਣੀ ਪਊਗੀ। ਤੇ ਅਸੀਂ ਮੁੜ ਕੇ ਉਹ ਸਾਡੇ ਪਿੰਡ ਦਾ ਹੀ ਗ੍ਰੰਥੀ ਉਹ ਰੱਖ ਲਿਆ ਸੀ। ਤੇ ਇਹ ਨਾ ਬਾਬਾ ਜੀ ਨੇ ਕੀ ਕੀਤਾ, ਇਹਨਾਂ ਨੇ ਸਾਨੂੰ ਕੋਈ ਗੱਲਬਾਤ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾ। ਇਹਨਾਂ ਨੇ ਲਿਆ ਕੇ ਸਵੇਰੇ ਸਾਡਾ ਗ੍ਰੰਥੀ ਸਿੰਘ ਅਹ, ਨਿਤਨੇਮ ਕਰਕੇ ਨਿਕਲੇ ਤੇ ਇਹਨੇ ਛੇ ਵਜੇ ਜਾ ਕੇ ਜਿੰਦਾ ਲਾਤਾ ਮਹਿੰਦਰ ਸਿੰਘ ਨੇ।
ਇੱਕ ਵਾਰ ਤਾਂ ਉਹਨਾਂ ਨੇ ਹਾਂ ਕਰਦੀ ਵੀ ਉਸ ਗੁਰੂ ਘਰ ਚ ਆਉਣ ਲੱਗ ਜਾਓ।
ਉਹ ਤਾਂ ਪਹਿਲਾਂ ਦੋ ਮਹੀਨੇ ਦੋ ਮਹੀਨੇ ਸਾਡਾ ਬਹੁਤ
ਡੇਢ ਮਹੀਨੇ ਚੱਲਦਾ ਰਿਹਾ ਜੀ,
ਫਿਰ ਇੱਕਦਮ ਉਹਨਾਂ ਨੇ ਜਿੰਦੇ ਲਾ
ਹਾਂਜੀ, ਜਿੰਦੇ ਲਾਤੇ, ਜਿੰਦੇ ਲਾਤੇ। ਸਾਡੇ ਕੋਲ ਗੱਲ ਆਈ, ਅਸੀਂ ਮੈਂਬਰ ਭੇਜਿਆ ਸੀਗਾ ਵੀ ਗੱਲ ਵਧੀ, ਸ਼ਾਮ ਨੂੰ ਰਹਿ ਕਰਨੀ।
ਫਿਰ ਹੁਣ ਮੈਂ ਇੱਕ ਗੱਲ ਤੁਹਾਡੀ ਟੋਕਣ ਲੱਗਾ।
ਹਾਂਜੀ।
ਮੈਂ ਇਸੇ ਲਈ ਚਾਹੁੰਦਾ ਸੀ ਉਹਨਾਂ ਨੂੰ ਨਾ, ਬ- ਐਡੀ ਕੋਈ ਤਲਖੀ ਵਾਲੀ ਗੱਲ ਨਹੀਂ ਹੁੰਦੀ ਸੀ। ਆਪਾਂ ਜੇ ਆਮੋ ਸਾਹਮਣੇ ਬੈਠਦੇ, ਇਹ ਗੱਲ ਮੌਕੇ ਤੇ ਹੀ ਸਵਾਲ ਕਰਨਾ ਸੀ ਵੀ ਦੱਸੋ ਤੁਸੀਂ ਇਹ ਗੱਲ ਨੂੰ ਹਾਂ ਕਹਿ ਕੇ ਫਿਰ ਕਿਉਂ ਮੁੱਕਰ ਗਏ?
ਹਾਂਜੀ, ਹਾਂਜੀ। ਉਹ ਤਾਂ ਹੁਣ ਵੀ ਉਹ ਤਾਂ ਹੁਣ ਵੀ ਕਰ ਲਾਂਗੇ ਆਪਾਂ ਜੀ, ਉਹ ਤਾਂ ਹੁਣ ਵੀ ਸੰਗਤ ਆਪਾਂ ਲੈ ਜਾਂਗੇ, ਕੋਈ ਗੱਲ ਨਹੀਂ।
ਵੀ ਗੁਰੂ ਘਰ ਜਿਹੜਾ ਪਹਿਲਾਂ ਸ਼ੋਭਤ ਹੋਇਆ ਉਹ ਉੱਥੇ ਸੀਗਾ ਜਾਂ ਇੱਥੇ ਸੀ?
ਨਹੀਂ, ਇੱਥੇ ਸੀਗਾ।
ਪਹਿਲਾਂ ਗੁਰੂ ਸਾਹਿਬ ਇੱਥੇ
ਉਹ ਦੋਨੇ ਸੀਗੇ।
ਖਾਲਸਾ ਜੀ, ਜਦੋਂ ਨਾ ਸਾਡੇ ਅ, ਵੱਡੇ ਦਾਦੇ ਸਾਡੇ ਲੈ ਕੇ ਆਇਆ ਮਹਾਰਾਜ ਪਾਕਿਸਤਾਨ ਨੂੰ, ਜਦੋਂ ਲੈ ਕੇ ਆਇਆ ਤੇ ਕੱਲੇ ਬੱਚੇ ਲੈ ਕੇ ਤੇ ਮਹਾਰਾਜ ਦੀ ਬੀੜ ਸਵਾਰੀ।
ਅਬੇ ਉੱਨੀ ਸੌ ਸੰਤਾਲੀ ਵਿੱਚ ਜਦੋਂ ਜੰਗ ਹੋਈ ਨਾ, ਸਾਡੇ ਦਾਦੇ ਪੜਦਾਦਾ ਜੀ
ਸਾਡੇ ਦਾਦਾ ਨਾ ਬੜਾ ਟੇਕ ਸਿੰਘ ਸੀ, ਜਿਹਨੂੰ ਸੁਖਮਨੀ ਸਾਹਿਬ ਦਾ ਕੰਠ ਪਾਠ ਜਾਂ ਸੀਗਾ, ਤੇ ਇੱਕ ਮੇਰਾ ਦਾਦਾ ਸੀ, ਦੋ ਭਰਾ ਸੀ। ਉਹ ਉਹ ਤੋਂ ਦ- ਮਹਾਰਾਜ ਦੀ ਸਵਾਰੀ ਗੱਡੇ ਤੇ ਰੱਖ ਕੇ ਲੈ ਕੇ ਆਏ ਸੀਗੇ। ਜਿੱਥੋਂ ਅਸੀਂ ਡੇਰਾ ਵਸਾਇਆ ਸੀ ਪਹਿਲਾਂ ਪਰੇ, ਫਿਰ ਬੰਨ ਬਣੇ ਪਾਣੀ ਆਉਂਦੀ, ਫਿਰ ਅ, ਬੰਨ ਬਣ ਗਿਆ, ਫਿਰ ਅਸੀਂ ਸਵਾਰੀ ਇੱਥੇ ਗੁਰ ਥੋੜਾ ਗੁਰ ਥੱਲੇ ਸੀਗਾ ਇਹ ਬਣਾਇਆ। ਉਹ ਤੋਂ ਬਾਅਦ ਫਿਰ ਇਹ ਬਣਾਇਆ, ਇਹ ਤੋਂ ਬਾਅਦ ਮਹਿੰਦਰ ਸਿੰਘ ਤੇ ਇੱਕ ਬੰਦੇ ਦਾ ਹੋਰ ਹੋ ਗਿਆ ਤਤਕਾਰ, ਫਿਰ ਇਹ ਮਹਾਰਾਜ ਦੀ ਸਵਾਰੀ ਇੱਕ ਚੱਕ ਕੇ ਉਹ ਉਧਰ ਉਧਰ ਲੈ ਗਏ। ਫਿਰ ਇਹਨਾਂ ਬਣਾਉਣਾ ਚਾਲੂ ਕਰਤਾ ਗੁਰਦੁਆਰਾ। ਪਹਿਲਾਂ ਗੁਰਦੁਆਰਾ ਇੱਥੇ ਸੀਗਾ ਜਿਹੜਾ।
ਪਹਿਲਾਂ ਗੁਰੂ ਘਰ ਇਹ ਸੀ, ਇੱਥੇ ਕੋਈ ਇਹਨਾਂ ਦਾ ਵਿਵਾਦ ਹੋਇਆ ਕੁਛ।
ਜਿਹੜਾ ਸਾਡੇ ਡੇਰਾ ਲਿਆਂਦਾ
ਅੱਛਾ ਜੀ, ਅੱਗੇ ਚੱਲੀਏ ਆਪਾਂ। ਜਦੋਂ ਉਹਨਾਂ ਨੇ ਜਿੰਦਾ ਲਾਤਾ, ਉਸੇ ਦਿਨ ਹੀ ਸ਼ਾਮ ਨੂੰ ਤੁਸੀਂ ਉਹ ਜਾ ਕੇ
ਹਾਂਜੀ, ਜਿੰਦਾ ਲਾਤਾ, ਹਾਂਜੀ, ਅਸੀਂ ਸਾਡੇ ਸਿੰਘ ਨੇ ਸਾਨੂੰ ਫੋਨ ਕੀਤਾ, ਗ੍ਰੰਥ ਸਿੰਘ ਨੇ, ਅ- ਸਾਡੇ ਬੰਦੇ ਕਮੇਟੀ ਵਾਲੇ ਸਰ ਤੇ ਅਸੀਂ ਜਿੰਦਾ ਉਹ ਚਾਬੀ ਬੰਦਾ ਲੈਣ ਭੇਜਿਆ, ਸਾਡਾ ਮੈਂਬਰ ਸੀ ਤੇਂਦਰ ਸਿੰਘ, ਉਹਨਾਂ ਨੇ ਮਨਾ ਕਰਤਾ ਵੀ ਤੁਸੀਂ ਭੰਨਣਾ ਤਾਂ ਭੰਨ ਦਿਓ, ਵੀ ਚਾਬੀ ਅਸੀਂ ਨਹੀਂ ਦੇਣੀ, ਜਾਂ ਗੁੰਮ ਹੋ ਗਈ, ਗੁੰਮ ਹੋ ਗਈ, ਇੱਦਾਂ ਕਹਿਣਾ ਸੀ ਉਹਨਾਂ ਦਾ। ਅਸੀਂ ਜਿੰਦਾ ਭੰਨਿਆ, ਰਹਿਰਾਸ ਕੀਤੀ, ਸੰਗਤ ਸਾਡੀ ਨਾਲ ਸੀਗੀ, ਪੂਰੇ ਅਦਬ ਸਤਿਕਾਰ ਦੇ ਨਾਲ ਅਸੀਂ ਫਿਰ ਇਹ ਫੈਸਲਾ ਕੀਤਾ ਉੱਥੇ, ਮੰਨ ਲਓ ਵੀ ਇਹ ਅੱਜ ਅਸੀਂ ਜੰਦਾ ਭੰਨਤਾ, ਕੱਲ੍ਹ ਨੂੰ ਇਹ ਫਿਰ ਲਾ ਦੂਗਾ ਜੰਦਾ, ਤੇ ਇਹ ਤਾਂ ਅਸੀਂ ਰੋਜ਼ ਜੰਦੇ ਭੰਨਣ ਤੇ ਰਵਾਂਗੇ। ਅਸੀਂ ਪੂਰੇ ਅਦਬ ਸਤਿਕਾਰ ਦੇ ਨਾਲ ਸਰੂਪ ਮਹਾਰਾਜ ਦੇ ਸੰਗਤ ਨਾਲ ਸੀ ਸਾਡੀ, ਇੱਧਰ ਅਸੀਂ ਲੈ ਕੇ ਆਏ ਆ। ਇਹ 'ਚ ਕੋਈ ਚਾਰੇ ਸਰੂਪ ਲੈ ਕੇ ਆਏ ਜੀ।
ਕਿੰਨੇ ਸਰੂਪ ਲੈ ਕੇ ਆਏ? ਅੱਛਾ, ਹੁਣ ਤੁਹਾਡੇ ਮੈਂ ਗੱਲ ਟੋਕਦਾ, ਜਦੋਂ ਤੁਸੀਂ ਜਿੰਦਾ ਭੰਨ ਦੇਣ ਦਾ ਫੈਸਲਾ ਕੀਤਾ ਤਾਂ ਤੁਸੀਂ ਦਿਨ ਛਿਪੇ ਸ਼ਾਮ ਨੂੰ ਗਏ ਹੋ।
ਹਾਂਜੀ।
ਤੇ ਉਹ ਮੁੱਦਾ ਕੀ ਆਪਣਾ ਤਰੀਕੇ ਨਾਲ ਨਹੀਂ ਹੱਲ ਹੋ ਸਕਦਾ ਸੀ? ਤੁਸੀਂ ਸਾਨੂੰ ਜਥੇਬੰਦੀ ਨੂੰ ਇਤਲਾਹ ਦਿੰਦੇ, ਪ੍ਰਸ਼ਾਸਨ ਨੂੰ ਇਤਲਾਹ ਦਿੰਦੇ, ਸ਼ਾਂਤਮਈ ਅਹ, ਸਭ ਦੀ ਸਹਿਮਤੀ ਉਹਨਾਂ ਨੇ ਵਿੱਚ ਬਿਠਾ ਕੇ ਕੋਈ ਇੱਕ ਪਾਸੜ ਫੈਸਲਾ ਕਿਸੇ ਪਾਸੇ ਤਾਂ ਗੱਲ ਲੱਗਦੀ ਨਾ। ਅੱਜ ਤੁਹਾਡੇ ਤੇ ਇਹ ਇਲਜ਼ਾਮ ਨਾ ਲੱਗਦੇ ਜਿਹੜੇ ਹੁਣ ਲੱਗ ਰਹੇ ਆ।
ਹਾਂਜੀ, ਬਿਲਕੁਲ ਜੀ।
ਜਿੰਦਾ ਭੰਨਿਆ ਉਹ ਉਹ ਮਸਲਾ ਤਰੀਕੇ ਨਾਲ ਵੀ ਤਾਂ ਹੋ ਸਕਦਾ ਸੀ।
ਹਾਂਜੀ, ਬਿਲਕੁਲ ਬਿਲਕੁਲ। ਸਾਡੀ ਭਾਵਨਾਵਾਂ ਪੂਰੀ ਪ੍ਰਤੀ ਗੁਰੂ ਮਹਾਰਾਜ।
ਚਲੋ,
ਇੱਕ ਸੁਣੋ ਸਾਡੀ, ਚਲੋ ਸਾਨੂੰ ਕੋਈ ਤਰੀਕਾ ਸਾਡਾ ਗਲਤ ਹੋ ਸਕਦਾ ਹੈ। ਸੁਣੋ, ਅਸੀਂ ਮੰਨ ਲੈਂਦੇ ਸਾ- ਅਸੀਂ ਗਲਤੀ ਸਾਡੀ ਵੀ ਤੁਹਾਨੂੰ ਅਸੀਂ ਨਹੀਂ ਸੁਚੇਤ ਕੀ- ਮੰਨ ਦੱਸਿਆ ਜਾਂ ਕਿਸੇ ਅਸੀਂ ਹੋਰ ਕ- ਜਥੇਬੰਦੀ ਨੂੰ ਦੱਸਿਆ, ਉਹ ਸਾਡੀ ਗਲਤੀ ਹੈਗੀ ਆ, ਲੇਕਿਨ ਸਾਡੀ ਭਾਵਨਾਵਾਂ 'ਚ ਕੋਈ ਫਰਕ ਨਹੀਂ ਹੈਗਾ। ਅਸੀਂ ਤੁਸੀਂ ਸਿੱਖ ਜਥੇਬੰਦੀ ਆਏ ਹੋ, ਸ- ਤੁਹਾਡਾ ਜੀ ਆਇਆਂ ਨੂੰ ਹੈ, ਤੁਸੀਂ ਸਾਡੇ ਸਤਿਕਾਰਯੋਗ ਹੋ, ਜਿੱਦਾਂ ਤੁਸੀਂ ਫੈਸਲਾ ਕਰੋਗੇ ਉਹ ਸਾਡੀ ਸੰਗਤ ਨੂੰ ਮਨਜ਼ੂਰ ਹੈ ਜੀ।
ਠੀਕ ਹੈ ਜੀ, ਇਹ ਚ ਕੋਈ ਸਾਡਾ ਕੋਈ ਕਿੰਤੂ ਪਰੰਤੂ ਨਹੀਂ ਕਰੇਗਾ। ਅਸੀਂ ਜਿਹੜੇ ਚਾਰ ਪੰਜ ਸਿੰਘ ਬੰਦੇ ਆ, ਤੁਸੀਂ ਜਿੱਦਾਂ ਸਾਡਾ ਫੈਸਲਾ ਮਨਜ਼ੂਰ ਕਰੋਗੇ ਅਸੀਂ ਉਹ।
ਦੇਖੋ, ਸਾਡਾ ਮੈਂ ਤੁਹਾਨੂੰ ਹੁਣੇ ਸਪਸ਼ਟ ਕਰ ਦਿੰਦਾ, ਨਾ ਅਸੀਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠੇ, ਨਾ ਅਸੀਂ ਪੱਖ ਉਹਨਾਂ ਦਾ ਕਰੀਏ ਨਾ ਕਰੀਏ ਤੁਹਾਡਾ, ਅਸੀਂ ਹੈਗੇ ਸਾਂਝੇ।
ਠੀਕ ਹੈ। ਠੀਕ ਹੈ।
ਅਸੀਂ ਪੱਖ ਕਰਨਾ ਕੇਵਲ ਸੰਗਤੀ ਰੂਪ 'ਚ ਸਾਰੇ ਪਿੰਡ ਦੀ ਸੰਗਤ ਨੂੰ ਇੱਕੇ ਦੀ ਨਿਗਾਹ ਨਾਲ ਦੇਖ ਤੇ ਸਾਰਾ ਪਿੰਡ ਇੱਕ ਥਾਂ ਹੋ ਕੇ ਅਹ, ਹੱਸਦੇ ਖੇਡਦੇ ਬਸ।
ਠੀਕ ਹੈ। ਹਾਂਜੀ।
ਆਮ ਪਿੰਡਾਂ ਵਿੱਚ ਪੰਜ ਪੰਜ ਗੁਰਦੁਆਰੇ ਨੇ।
ਹਾਂਜੀ, ਬਿਲਕੁਲ।
ਜਾਤਾਂ ਪਾਤਾਂ ਦੇ ਨਾਮ ਤੇ ਲੋਕਾਂ ਨੇ ਗੁਰਦੁਆਰੇ ਬਣਾ ਲਏ। ਦੁੱਖ ਤਾਂ ਆਉਂਦਾ ਵਾ ਇਹ ਕੰਮ ਤਾਂ ਹੁਣ ਸ਼੍ਰੋਮਣੀ ਕਮੇਟੀ ਦਾ ਉਹ ਇੱਕ ਗੁਰਦੁਆਰਾ ਬਣਾ ਦੇਵੇ ਪਿੰਡ 'ਚ।
ਬਿਲਕੁਲ। ਹਾਂਜੀ,
ਤੁਹਾਡਾ ਕੰਮ ਨਹੀਂ ਮਾੜਾ ਹੈਗਾ, ਕੰਮ ਸਹੀ ਸੀ, ਪਰ ਇਹਦੇ ਨਾਲ ਨਾ ਸਾਰਿਆਂ ਲੋਕਾਂ ਨੂੰ ਭਰੋਸੇ 'ਚ ਲੈਣਾ ਜ਼ਰੂਰੀ ਹੈ।
ਹਾਂਜੀ।
ਸਭ ਦੀ ਸਹਿਮਤੀ ਵੀ ਤਾਂ ਜ਼ਰੂਰੀ ਹੈ। ਦੇਖੋ, ਉਹਨਾਂ ਨੇ ਇੰਨੀ ਸੋਹਣੀ ਇਮਾਰਤ ਬਣਾਈ ਆ, ਬਹੁਤ ਸੁੰਦਰ ਇਮਾਰਤ, ਨਿਸ਼ਾਨ ਸਾਹਿਬ ਲੱਗਿਆ ਇਹ
ਹਾਂਜੀ।
ਦੇਖੋ ਜੀ,
ਇਹ ਤੁਹਾਡੇ ਪਿੰਡ ਦਾ ਹੀ ਗੁਰਦੁਆਰਾ ਵਾ। ਇਹ ਤੁਹਾਡੇ ਪਿੰਡ ਦਾ ਹੀ ਗੁਰਦੁਆਰਾ ਵਾ। ਗੱਜ ਕੇ ਜਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘ ਮਨ ਚਰਨ ਨੂੰ ਭਾਵੇ ਫਤਿਹ ਪਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਸਿੰਘ ਸਾਹਿਬ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਰਾਜ ਸਿੱਖ ਜਥੇਬੰਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ ਲੁਧਿਆਣਾ ਬਰਨਾਲਾ ਜ਼ਿਲ੍ਹੇ ਤੋਂ ਪ੍ਰਧਾਨ ਜਸਪ੍ਰੀਤ ਸਿੰਘ ਤੇ ਮੇਰੇ ਨਾਲ ਨੇ ਸਾਡੇ ਸੀਨੀਅਰ ਜਥੇਦਾਰ ਜੀ ਅ, ਮੋਹਨ ਸਿੰਘ ਜੀ ਬੰਸ਼ੀਪੁਰਾ, ਸਰਪ੍ਰਸਤ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ, ਤੇ ਹੋਰ ਸਾਡੇ ਸਤਿਕਾਰਯੋਗ ਸਾਰੇ ਜਥੇਬੰਦੀ ਸਿੰਘ ਅਸੀਂ ਹਾਜ਼ਰ ਹਾਂ। ਅਸੀਂ ਅੱਜ ਪਹੁੰਚੇ ਹਾਂ ਜੀ ਪਿੰਡ ਖੁਰਸ਼ੈਦਪੁਰਾ, ਸਿੱਧਵਾਂ ਬੇਟ ਦੇ ਨੇੜੇ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਤੇ ਇੱਥੇ ਜੋ ਪਿਛਲੇ ਸਮੇਂ 'ਚ ਕੁਝ ਆਪਸੀ ਕੋਈ ਗਲਤਫਹਿਮੀਆਂ, ਕੁਝ ਵਿਵਾਦ ਕੋਈ ਸੰਗਤ ਦੇ ਵਿੱਚ ਅ, ਸ਼ੁਰੂ ਹੋਏ ਸੀ ਅਚਾਨਕ, ਸੋ ਅੱਜ ਅਸੀਂ ਇਹ ਸੰਗਤ ਦੇ ਵਿੱਚ ਆ ਕੇ ਵਿਚਰਿਆ ਜਥੇਬੰਦੀ ਤੌਰ ਤੇ ਅਸੀਂ ਬੈਠ ਕੇ ਮਿਲ ਬੈਠ ਕੇ ਵਿਚਾਰ ਕੀਤੀ ਆ। ਤੇ ਅਸੀਂ ਆ ਕੇ ਇੱਥੇ ਪਾਇਆ ਗਿਆ ਕਿ ਮਤਲਬ ਸੰਗਤ ਬੜੀ ਸੂਝਵਾਨ ਆ, ਬੜੇ ਅ, ਵਧੀਆ ਸੁਭਾਅ ਦੇ ਅ, ਵਸਿੰਦੇ ਨੇ ਇਸ ਪਿੰਡ ਦੇ। ਸੋ ਕੋਈ ਆਪਸ ਵਿੱਚ ਥੋੜੀਆਂ ਬਹੁਤ ਕੋਈ ਗਲਤਫਹਿਮੀਆਂ ਸੀਗੀਆਂ, ਉਹ ਇਹਨਾਂ ਦੀਆਂ ਮਿਲ ਬੈਠ ਕੇ ਆਪਾਂ ਜਥੇਬੰਦੀ ਵੱਲੋਂ ਬੈਠ ਕੇ ਵਿਚਾਰ ਕੇ ਉਹ ਸਾਰਾ ਅ, ਇਹਨਾਂ ਦੇ ਜੋ ਆਪਸੀ ਸੀਗਾ ਉਹ ਖਤਮ ਹੋਇਆ ਵਿਵਾਦ ਅੱਜ। ਸੋ ਇਹਨਾਂ ਦਾ ਜੋ ਰਾਜੀਨਾਮਾ ਅੱਜ ਅਸੀਂ ਆਪਸੀ ਸਮਝੌਤਾ ਕਰਵਾ ਦਿੱਤਾ ਗਿਆ ਵਾ। ਅ, ਅੱਜ ਮਿਤੀ ਤੇਈ ਦਸ ਦੋ ਹਜ਼ਾਰ ਪੱਚੀ ਨੂੰ ਪਿੰਡ ਖੁਰਸ਼ੈਦਪੁਰਾ, ਡੇਰਾ ਨਿਹੰਗਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਸਿੱਖ ਜਥੇਬੰਦੀ ਦੇ ਸਿੰਘਾਂ ਦੀ ਇਕੱਤਰਤਾ ਹੋਈ। ਪਿੰਡ ਖੁਰਸ਼ੈਦਪੁਰਾ ਦੀਆਂ ਦੋ ਗੁਰੂ ਘਰ ਦੀਆਂ ਧਿਰਾਂ ਦੇ ਆਪਸੀ ਵਿਵਾਦ ਜੋ ਪਿਛਲੇ ਲੰਮੇ ਸਮੇਂ ਤੋਂ ਚੱਲ ਰਿਹਾ ਸੀ ਸੁਣਿਆ ਗਿਆ ਤਾਂ ਸਿੱਖ ਜਥੇਬੰਦੀ ਵੱਲੋਂ ਦੋਵਾਂ ਧਿਰਾਂ ਦਾ ਆਪਸੀ ਸਮਝੌਤਾ ਕਰਵਾਇਆ ਗਿਆ। ਧਿਰ ਪਹਿਲੀ ਮਹਿੰਦਰ ਸਿੰਘ ਪੁੱਤਰ ਨਿਰੰਜਨ ਸਿੰਘ, ਜੋ ਕਿ ਪਿੰਡ ਅੰਦਰ ਦਾਖਲ ਹੁੰਦੇ ਸਾਰ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਪਿਛਲੇ ਸਮੇਂ ਤੋਂ ਲਗਾਤਾਰ ਕਰ ਰਹੀ ਹੈ, ਇਸੇ ਤਰ੍ਹਾਂ ਦੁਬਾਰਾ ਇਸੇ ਗੁਰੂ ਘਰ ਦੀ ਸੇਵਾ ਸੰਭਾਲ ਕਰੇਗੀ। ਧਿਰ ਦੂਜੀ ਹਰੀ ਸਿੰਘ ਮੈਂਬਰ ਅਤੇ ਕਮੇਟੀ ਪ੍ਰਧਾਨ ਕੁਲਵੰਤ ਸਿੰਘ ਧਿਰ ਪਹਿਲੀ ਦੇ ਗੁਰੂ ਘਰ ਦੀ ਸੇਵਾ ਸੰਭਾਲ ਤੇ ਕੋਈ ਅੱਜ ਤੋਂ ਬਾਅਦ ਇਤਰਾਜ਼ ਨਹੀਂ ਕਰੇਗੀ। ਧਿਰ ਦੂਜੀ ਆਪਣੇ ਗੁਰੂ ਘਰ ਜੋ ਪਿੰਡ ਅੰਦਰ ਦੂਸਰਾ ਗੁਰਦੁਆਰਾ ਹੈ ਉਹਦੀ ਸੇਵਾ ਸੰਭਾਲ ਕਰੇਗੀ। ਦੋਵੇਂ ਧਿਰਾਂ ਆਪਣੇ ਆਪਣੇ ਗੁਰੂ ਘਰਾਂ ਸੰਬੰਧੀ ਗੁਰਮਰਿਆਦਾ ਅਤੇ ਸੇਵਾ ਸੰਭਾਲ ਸੰਬੰਧੀ ਜ਼ਿੰਮੇਵਾਰ ਹੋਣਗੀਆਂ। ਅੱਜ ਤੋਂ ਬਾਅਦ ਗੁਰੂ ਘਰਾਂ ਅੰਦਰ ਆਪਸੀ ਝਗੜਾ ਫਸਾਦ ਨਹੀਂ ਕਰਨਗੀਆਂ। ਅਗਰ ਕੋਈ ਧਿਰ ਪਹਿਲ ਕਰੇਗੀ ਤਾਂ ਕਾਨੂੰਨੀ ਕਾਰਵਾਈ ਹੇਠ ਆਉਣ ਯੋਗ ਹੋਣਗੀਆਂ। ਧਿਰ ਦੂਜੀ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋ ਸਰੂਪ ਵਾਪਸ ਧਿਰ ਪਹਿਲੀ ਨੂੰ ਸਪੁਰਦ ਕਰੇਗੀ। ਅਦਬ ਸਤਿਕਾਰ ਨਾਲ ਪਾਤਸ਼ਾਹ ਜੀ ਦੇ ਪਾਵਨ ਸਰੂਪ ਗੁਰੂ ਘਰ ਅੰਦਰ ਸੁਸ਼ੋਭਿਤ ਕੀਤੇ ਜਾਣਗੇ। ਸੋ ਅ, ਆਪਸੀ ਸਹਿਮਤੀ ਦੇ ਨਾਲ ਪੜ੍ਹ ਸੁਣ ਕੇ ਸੰਗਤ ਵੱਲੋਂ ਇਹ ਫੈਸਲੇ ਨੂੰ ਮਨਜ਼ੂਰ ਕੀਤਾ ਗਿਆ, ਪ੍ਰਵਾਨ ਕੀਤਾ ਗਿਆ। ਸੋ ਅਸੀਂ ਉਮੀਦ ਕਰਦੇ ਹਾਂ ਕਿ ਸੰਗਤ ਆਪਸ ਵਿੱਚ, ਜੋ ਸਾਡੇ ਗੁਰੂ ਘਰ ਨੇ, ਸਾਡੀ ਆਸਥਾ, ਸਾਡੀ ਧਾਰਮਿਕਤਾ ਦੇ ਕੇਂਦਰ ਨੇ, ਇੱਥੇ ਕੋਈ ਆਪਸੀ ਵਿਵਾਦ ਆਪਾਂ ਨਹੀਂ ਖੜੇ ਕਰਾਂਗੇ। ਆਪਾਂ ਸਿਆਣੇ ਬਣ ਕੇ ਰਹਾਂਗੇ, ਕਿਉਂਕਿ ਸਮੇਂ ਦੀ ਲੋੜ ਵੀ ਆ। ਅ, ਪਹਿਲਾਂ ਹੀ ਆਪਣੇ ਜੋ ਸਿੱਖ ਕੌਮ ਦੇ ਉੱਪਰ ਜੋ ਆਪਾਂ ਨੂੰ ਪਤਾ ਕੋਈ ਇਹ ਚੀਜ਼ਾਂ ਗੁੱਝੀਆਂ ਨਹੀਂ, ਜ਼ਾਹਰ ਨੇ ਕਿ ਕਿਸ ਤਰ੍ਹਾਂ ਦੇ ਕੋਈ ਅ, ਹੋਰ ਤਰ੍ਹਾਂ ਦੇ ਆਪਣੇ ਤੇ ਵਾਰ ਕੀਤੇ ਜਾ ਰਹੇ ਨੇ।
ਇਹ ਖਾਲਸਾ ਜੀ,
ਕੈਮਰੇ ਜੀ, ਕੈਮਰੇ।
ਹਾਂਜੀ ਹਾਂਜੀ,
ਕੈਮਰੇ ਬਾਰੇ ਜੀ।
ਅ, ਸੋ ਧਿਰ ਇਹ ਦੋਨਾਂ ਧਿਰਾਂ ਨੂੰ ਇੱਕ ਇਹ ਵੀ ਅ, ਆਪਾਂ ਇਸ 'ਚ ਨੋਟ ਲਿਖਿਆ ਗਿਆ ਕਿ ਦੋਵੇਂ ਧਿਰਾਂ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਇੱਕ ਸੀਮਤ ਸਮੇਂ ਇੱਕ ਮਹੀਨੇ ਦੇ ਅੰਦਰ ਅੰਦਰ ਗੁਰੂ ਘਰਾਂ ਅੰਦਰ ਸੀਸੀਟੀਵੀ ਕੈਮਰਾ ਲਗਵਾਉਣ ਦੀ ਪਾਬੰਦ ਹੋਣਗੀਆਂ।
ਇਹ ਖਾਲਸਾ ਜੀ, ਤੁਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਕੀਤੀ ਵੀ ਦੋ ਸਰੂਪ ਇੱਥੇ ਆਉਣਗੇ, ਉਹ ਕਦੋਂ ਤੱਕ ਆ ਜਾਣਗੇ ਜੀ?
ਆ ਬਸ ਹੁਣੇ ਹੀ ਜਾ ਰਹੇ ਆ ਜੀ, ਹੁਣੇ ਹੀ ਜਾ ਰਹੇ ਆ, ਸੰਗਤੀ ਰੂਪ ਵਿੱਚ ਜਾ ਰਹੇ ਆ। ਪ੍ਰਵਾਨਗੀ ਸਾਰੀ ਸੰਗਤ ਨੇ ਰਲ ਮਿਲ ਕੇ ਸਹਿਮਤੀ ਦਿੱਤੀ ਆ। ਸੋ ਆਪਾਂ ਇਹਨਾਂ ਦਾ ਜੋ ਇਹ ਕਲੇਸ਼ ਅੱਜ ਤੋਂ ਬਾਅਦ ਮੈਨੂੰ ਲੱਗਦਾ ਕਿ ਨਹੀਂ ਖੜਾ ਹੋਵੇ ਤਾਂ ਆਪਾਂ ਹੋਪ ਕਰਦੇ ਹਾਂ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਇਹਦੇ ਵਿੱਚ ਆ ਬੰਦੇ ਜ਼ਿੰਮੇਵਾਰ ਆ ਬਸ। ਇਹ ਇੱਕੋ ਲਾਈਨ 'ਚ ਸਾਰੀ ਦਾ ਜਿਹੜਾ ਸਾਰਾ ਨਿਚੋੜ ਪਾਣਾ ਉੱਥੇ ਇੱਕੋ ਜਿਹੀ ਹਿਸਾਬ ਨਾਲ।
ਕਹਿੰਦਾ ਫੇਰ ਕਹਿੰਦਾ ਚਲੋ ਲਾਤਾ ਕਬਰ ਕਸਾ ਰੁਮਾਲੇ ਦੇ ਥੱਲੇ ਤੇ ਹੁਣ ਉੱਤੋਂ ਦੀ ਲਾਉਂਦੇ, ਤੁਹਾਨੂੰ ਪਤਾ ਵੀ ਲੈ ਕੇ ਜਾਣਾ ਉੱਡੂਗਾ ਹਵਾ 'ਚ।
ਹੋ ਜਾਂਦਾ ਹੁੰਦਾ ਕਈ ਕੁਛ।
ਬਾਬਾ ਜੀ, ਹੱਥ ਵਾਲਾ ਛਡਾਓ ਨਹੀਂ ਛਡਾਓ।
ਉਹ ਬਹਾ ਲਓ ਸਿੰਘ ਨੂੰ ਮਿੰਟ ਨਹੀਂ ਤਾਂ। ਚਲ ਆ ਜਾਓ।
ਸਤਨਾਮ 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 ਜੀ। ਵਾਹਿਗੁਰੂ ਸਤਨਾਮ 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 ਜੀ। ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ।
ਦਰਸ਼ਕੋ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਪਿੰਡ ਖੁਰਸ਼ੈਦਪੁਰਾ ਵਿਖੇ ਸਿੱਖ ਜਥੇਬੰਦੀਆਂ ਪਹੁੰਚੀਆਂ ਤੇ ਇੱਥੇ ਪੁਲਿਸ ਪ੍ਰਸ਼ਾਸਨ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਸੀ ਤੇ ਜਿਸ ਵਿੱਚ ਥਾਣਾ ਸਿੱਧਵਾਂ ਬੇਟ ਦੇ ਮੁਖੀ ਇੰਸਪੈਕਟਰ ਹੀਰਾ ਸਿੰਘ ਆਪਣੀ ਪੁਲਿਸ ਪਾਰਟੀ ਨਾਲ ਸੁਰੱਖਿਆ ਪ੍ਰਬੰਧਾਂ ਲੈ ਕੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸੀ ਤੇ ਸਿੱਖ ਜਥੇਬੰਦੀਆਂ ਵੱਲੋਂ ਦੋਨਾਂ ਤਰ੍ਹਾਂ ਨੂੰ ਆਪਸੀ ਸਮਝੌਤਾ ਕਰਾਉਣ ਵਿੱਚ ਕਾਮਯਾਬ ਹੋਈਆਂ ਤੇ ਫੈਸਲਾ ਇਹ ਹੋਇਆ ਕਿ ਜਿਹੜੇ ਦੋਨੇ ਗੁਰੂ ਘਰ ਆ, ਦੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਇੱਕ ਗੁਰੂ ਘਰ ਵਿੱਚ ਬਿਰਾਜਮਾਨ ਹੋਣਗੇ ਤੇ ਦੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੂਸਰੇ ਘਰ ਵਿੱਚ ਬਿਰਾਜਮਾਨ ਹੋਣਗੇ ਤੇ ਜਿਹੜੇ ਵਿਅਕਤੀ ਚਾਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਗਏ ਸੀ, ਉਹਨਾਂ ਦੀ ਸਹਿਮਤੀ ਨਾਲ ਮੌਕੇ ਤੇ ਹੀ ਸਿੱਖ ਜਥੇਬੰਦੀਆਂ ਨੇ ਦੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਬੜੀ ਸ਼ਰਧਾ ਭਾਵਨਾ ਨਾਲ ਇਸ ਗੁਰਦੁਆਰਾ ਸਾਹਿਬ ਆ ਕੇ ਬਿਰਾਜਮਾਨ ਕਰ ਦਿੱਤੇ ਆ ਕਿ ਹੁਣ ਦੋਨਾਂ ਤਰ੍ਹਾਂ ਦਾ ਆਪਸ ਵਿੱਚ ਜਿਹੜਾ ਫੈਸਲਾ ਹੋ ਚੁੱਕਿਆ। ਸਿੱਖ ਜਥੇਬੰਦੀ, ਪੁਲਿਸ ਪ੍ਰਸ਼ਾਸਨ ਅ, ਫੈਸਲਾ ਕਰਾਉਣ ਵਿੱਚ ਕਾਮਯਾਬ ਦਿਖਾਈ ਦੇ ਰਿਹਾ।